ਲਓ ਵੀ ਮਿੱਤਰੋ, ਅੱਜ ਜਿੱਥੇ ਤੁਹਾਨੂੰ ਲੈ ਕੇ ਆਉਣਾ ਤਾਂ ਬਹੁਤ ਹੀ ਸਸਤੇ ਕੱਪੜੇ ਜਿਹੜੇ ਹੋਲਸੇਲ ਰੇਟਾਂ ਤੇ ਮਿਲਣਗੇ, ਸਰਦੀਆਂ ਦੇ ਕੱਪੜੇ। ਪੱਟੀ ਰੋਡ ਦੇ ਉੱਤੇ ਖੜੇ ਆ ਤੇ ਡਾਕਟਰ ਵਲੈਤੀ ਰਾਮ ਦੇ ਬਿਲਕੁਲ ਸਾਹਮਣੇ ਲੁਧਿਆਣਾ ਸੇਲ ਮੇਲਾ ਨੇ ਲਾ ਦਿੱਤੀ ਆ ਸੇਲ। ਜਿਹੜੇ ਸਰਦੀਆਂ ਦੇ ਕੱਪੜੇ ਜਿਹੜੇ ਤੁਹਾਨੂੰ ਬਹੁਤ ਹੀ ਘੱਟ ਰੇਟਾਂ ਦੇ ਵਿੱਚ ਮਿਲਣਗੇ। ਜਿੱਦਾਂ ਵੀ ਜਿਹੜੇ ਵੀ ਕੱਪੜੇ ਚਾਹੀਦੇ ਇੱਥੋਂ ਤੁਹਾਨੂੰ ਅ, ਕੋਟ ਤੇ ਕੋਟੀਆਂ ਤੇ ਇਹ ਤੋਂ ਇਲਾਵਾ ਲੋਅਰਾਂ, ਹਰੇਕ ਚੀਜ਼ ਜਿਹੜੀ ਤੁਹਾਨੂੰ ਮਿਲੂਗੀ ਬਹੁਤ ਘੱਟ ਰੇਟਾਂ ਦੇ ਉੱਤੇ, ਜਿਹੜੀ ਵੀ ਤੁਸੀਂ ਦੇਖ ਰਹੇ ਹੋ। ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਅੱਛਾ, ਆਹ ਇਹ ਕ- ਕੀ ਰੇਟ ਰੂਟ ਕੱਢਿਆ ਜੀ ਹੁਣ ਐਤਕੀ ਇਹਨਾਂ ਦਾ?
ਬਸ ਆਫਰ ਦੇ ਰਹੇ ਹਾਂ ਜੀ ਕਸਟਮਰਾਂ ਲਈ ਸਪੈਸ਼ਲ।
ਹੂੰ
ਆ ਦੇਖੋ ਜੀ, ਲੋਅਰ ਵਗੈਰਾ ਸੱਤ ਸੌ ਦੇ ਤਿੰਨ ਪੀਸ ਹੈ ਜੀ, ਕੁਛ ਮਰਜ਼ੀ ਚੱਕ ਸਕਦੇ ਹੋ।
ਹੂੰ ਇਹ ਸਾਰੇ ਸਰਦੀਆਂ ਵਾਲੇ ਆ ਜੀ? ਇਹ ਲੇਡੀਜ਼ ਕਿ ਜੈਂਟਸ ਹੈ?
ਇਹ ਜੈਂਟਸ ਹੈ ਜੀ।
ਅੱਛਾ, ਜੈਂਟਸ ਲੋਅਰ ਦੇਖੋ ਤੁਸੀਂ, ਖਾਸੀ ਮੋਟੀ ਹੈ ਮੈਨੂੰ ਲੱਗਦਾ ਹਨਾ।
ਹਾਂਜੀ, ਜੈਂਟਸ ਲੋਅਰ ਹੈ, ਕਾਰਗੋ ਦੇ ਵਿੱਚ ਮੋਟੀ ਲੋਅਰ ਹੈ ਜੀ।
ਹੂੰ ਸੱਤ ਸੌ ਦੀਆਂ ਤਿੰਨ ਪੀਸ, ਸੱਤ ਸੌ ਦੇ ਤਿੰਨ ਪੀਸ ਲੈ ਕੇ ਜਾ ਸਕਦੇ ਹੋ ਤੁਸੀਂ ਇੱਥੋਂ।
ਸੱਤ ਸੌ ਦੇ ਤਿੰਨ ਪੀਸ ਹੈ ਜੀ, ਕੁਛ ਮਰਜ਼ੀ ਚੱਕੋ। ਹਾਂਜੀ,
ਦੇਖੋ, ਐਦੂ ਸਸਤੇ ਤੁਹਾਨੂੰ ਕਿਤੋਂ ਕੱਪੜੇ ਨਹੀਂ ਮਿਲਣੇ ਆ। ਦੇਖੋ, ਸੱਤ ਸੌ ਦੀਆਂ ਤਿੰਨ ਲੋਅਰਾਂ, ਬਹੁਤ ਮੋਟੀਆਂ ਲੋਅਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਤੇ ਉਸ ਤੋਂ ਬਾਅਦ ਆਹ ਕੋਟੀਆਂ ਜੀ, ਕੋਟੀਆਂ ਇਹ ਵੀ ਜੈਂਟਸ ਹੈ ਕਿ ਲੇਡੀਜ਼ ਹੈ ਇਹ?
ਆ ਲਓ ਜੀ, ਆਹ ਕੋਟੀਆਂ ਦੇਖੋ। ਜੈਂਟਸ ਲੇਡੀਜ਼ ਮਿਕਸ ਹੁੰਦਾ ਜੀ ਸਾਰਾ ਕੁਝ।
ਅੱਛਾ, ਤੇ ਇਹ ਵੀ ਸੱਤ ਸੌ ਦੀਆਂ ਤਿੰਨ ਜਿਹੜੀਆਂ ਤੁਹਾਨੂੰ ਮਿਲ ਜਾਣੀਆਂ।
ਹਾਂਜੀ,
ਤਾਂ ਹਰੇਕ ਚੀਜ਼ ਜਿਹੜੀ ਇੱਥੇ ਸਸਤੀ ਆ। ਉਦੋਂ ਉਦੋਂ ਬਾਅਦ ਦੇਖੋ, ਆਹ ਜਿਹੜੇ ਆਹ ਕੋਟ ਪਏ ਨੇ ਹਨ ਜਿਹੜੇ, ਹੂੰ
ਆ ਆ ਲਓ ਜੀ, ਇਹਦੇ ਵਿੱਚ ਅਸੀਂ ਬਲੇਜ਼ਰ ਵੀ ਸ਼ਾਮਿਲ ਕਰਤਾ ਜੀ। ਜਿਹੜੇ ਬਿਲਕੁਲ ਜੀ, ਜਿਹੜਾ ਆਪਾਂ ਪੰਜ ਸੌ ਦਾ ਇੱਕ ਬਲੇਜ਼ਰ ਵੇਚਦੇ ਹਾਂ,
ਇਹ ਵੀ ਸੱਤ ਸੌ ਦੇ ਤਿੰਨ ਬਲੇਜ਼ਰ ਤੁਸੀਂ ਦੇਖੋ, ਮਤਲਬ ਲੌਂਗ ਆ ਗਏ ਨਾ ਇਹ ਸੱਤ ਸੌ ਦੇ ਤਿੰਨ ਜਿਹੜੇ ਤੁਹਾਨੂੰ ਇਹ ਵੀ ਮਿਲ ਜਾਣੇ ਆ। ਆਮ ਤੁਹਾਨੂੰ ਇੱਥੋਂ ਮਤਲਬ ਸੱਤ ਸੌ ਅੱਠ ਸੌ ਦੇ ਪਹਿਲਾਂ ਲੈ ਕੇ ਗਏ ਹੋਵੋਗੇ ਤੁਸੀਂ। ਤੇ ਹੂੰ ਤੇ ਉਸ ਤੋਂ ਬਾਅਦ ਆ ਦੇਖੋ, ਵਾਈਟ ਕਲਰ ਦੇ ਵਿੱਚ ਆਹ ਕੋਟ ਆ, ਇੱਦਾਂ ਇਹਦੇ ਨਾਲ ਦੇ ਵੀ ਤੁਹਾਨੂੰ ਸੱਤ ਸੌ ਦੇ ਤਿੰਨ ਜਿਹੜੇ ਇੱਥੋਂ ਤੁਹਾਨੂੰ ਮਿਲ ਜਾਣਗੇ ਐਵੇਂ ਦੇ ਕੋਟ ਹਨਾ।
ਪੰਜ ਸੌ ਦਾ ਇੱਕ ਪੀਸ ਵੇਚਦੇ ਸੀ ਜੀ, ਸੱਤ ਸੌ ਦੇ ਤਿੰਨ ਪੀਸ। ਆ ਦੇਖੋ ਜੀ, ਆ ਲੇਡੀਜ਼ ਬਲੇ ਲੇਡੀਜ਼ ਬਲੇਜ਼ਰ ਹੈ ਜੀ।
ਬਲੇਜ਼ਰ ਦੇਖੋ, ਲੇਡੀਜ਼ ਆ ਇਹ, ਆਹ ਲੇਡੀਜ਼ ਤੁਸੀਂ ਦੇਖੋ, ਇਹ ਵੀ ਸੱਤ ਸੌ ਦੇ ਤਿੰਨ। ਤਾਂ ਜਿੰਨੇ ਵੀ ਪਏ ਆ ਤੁਹਾਨੂੰ ਇੱਕ ਵਾਰੀ ਵੈਸੇ ਦਿਖਾ ਦਿੰਦੇ ਆ।
ਹਾਂਜੀ ਹਾਂਜੀ,
ਦੇਖੋ ਤੁਸੀਂ, ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਆਉਂਦੀ ਹੈ ਇੱਥੋਂ ਤੁਸੀਂ ਸੱਤ ਸੌ ਦੇ ਆ ਤਿੰਨ ਲਿਜਾ ਸਕਦੇ ਹੋ।
ਆ ਦੇਖੋ,
ਇੱਧਰ ਆਹ ਕੋਟ ਪਏ ਨੇਗੇ ਬੱਚਾ ਬੱਚਿਆਂ ਦੇ ਵੀ ਇਹਦੇ ਵਿੱਚ, ਇਹ ਲੇਡੀ ਕੁੜੀਆਂ ਦੇ ਆ ਗਏ ਨਾ, ਛੋਟੀਆਂ ਦੇ, ਤਾਂ ਛੋਟੀਆਂ ਕੁੜੀਆਂ ਦੇ ਸੱਤ ਸੌ ਦੇ ਤਿੰਨ ਹਨਾ।
ਹਾਂਜੀ, ਵਿੱਚ ਬੱਚਿਆਂ ਦੇ ਵੀ ਹੈ। ਹਾਂਜੀ ਹਾਂਜੀ, ਛੋਟੀਆਂ ਕੁੜੀਆਂ ਦੇ ਆ ਗਏ।
ਇੱਧਰ ਆ ਲੱਗੇ ਪਏ ਨੇ ਉੱਪਰ ਬਲੇਜ਼ਰ ਲੱਗੇ ਪਏ ਆ ਸੱਤ ਸੌ ਦੇ ਤਿੰਨ।
ਹਾਂਜੀ, ਆਹ ਬਲੇਜ਼ਰ ਲੱਗੇ ਪਏ ਆ ਜੀ ਉੱਪਰ।
ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਇੱਥੋਂ ਤਿੰਨ ਤੁਸੀਂ ਲਿਆ ਸਕਦੇ ਹੋ, ਸਿਰਫ ਸੱਤ ਸੌ ਰੁਪਏ ਇਹਨਾਂ ਨੂੰ ਦੇਣਾਗਾ। ਤੇ ਆਹ ਦੇਖੋ, ਇਹ ਵੀ ਸੱਤ ਸੌ ਰੁਪਏ ਦੇ ਤਿੰਨ ਜਿਹੜੇ ਤੁਹਾਨੂੰ ਮਿਲ।
ਹਾਂਜੀ, ਬਲੇਜ਼ਰ ਹੈ ਉੱਪਰ, ਸਾਰੇ ਬਲੇਜ਼ਰ ਲੱਗੇ ਹੋਏ ਆ ਜੀ।
ਹੂੰ
ਆਹ ਦੇਖੋ ਸਾਰੇ।
ਤਾਂ ਇੱਧਰ ਵੀ ਤੁਸੀਂ ਜਿਹੜੇ ਵੀ ਦੇਖ ਰਹੇ ਹੋ ਹਨਾ, ਕੋਟ ਹੋ ਗਏ, ਵਿੱਚ ਬਲੇਜ਼ਰ ਨੇ, ਲੇਡੀ ਜੈਂਟ ਸਾਰੇ ਮਿਕਸ ਨੇ ਇਹਦੇ ਵਿੱਚ। ਤਾਂ ਇਹ ਵੀ ਸੱਤ ਸੌ ਰੁਪਏ ਦੇ ਤਿੰਨ ਜਿਹੜੇ ਤੁਹਾਨੂੰ ਮਿਲਣੇ ਆ। ਉਸ ਤੋਂ ਬਾਅਦ ਉੱਪਰ ਵੀ ਲੱਗੇ ਪਏ ਨੇ, ਆਹ ਦੇਖੋ ਤੁਸੀਂ ਬਲੇਜ਼ਰ, ਇਹਦੇ ਵਿੱਚ ਕੋਟ ਵੀ ਨੇ। ਤੇ ਸੱਤ ਸੌ ਰੁਪਏ ਦੇ ਤਿੰਨ ਇਹ ਇੱਥੋਂ ਤੁਸੀਂ ਲਿਜਾ ਸਕਦੇ ਹੋ। ਜਿਹੜੇ ਵੀ ਤੁਹਾਨੂੰ ਤੁਹਾਡੇ ਫਿੱਟ ਆਉਂਦੇ ਨੇ ਉਹ ਸੱਤ ਸੌ ਰੁਪਏ ਦੇ ਤਿੰਨ ਦੇ ਹਿਸਾਬ ਨਾਲ ਇੱਥੋਂ ਲਿਜਾ ਸਕਦੇ ਹੋ। ਲੋਅਰਾਂ ਹੋ ਗਈਆਂ, ਕੋਟ ਹੋ ਗਈਆਂ, ਤਾਂ ਸੱਤ ਸੌ ਰੁਪਏ ਦੇ ਤਿੰਨ। ਤਾਂ ਐਡਰੈਸ ਤੁਹਾਨੂੰ ਦੱਸ ਦਿੱਤਾ, ਨੰਬਰ ਆਪਾਂ ਨੀਚੇ ਲਿਖ ਦਿਆਂਗੇ, ਜਿਨ੍ਹਾਂ ਨੇ ਵੀ ਲੈ ਕੇ ਜਾਣਾ ਤਾਂ ਦੁਕਾਨ ਤੇ ਇੱਕ ਵਾਰੀ ਵਿਜ਼ਿਟ ਕਰਿਓ। ਤੇ ਆਹ ਦੇਖੋ, ਇਧਰ ਆ ਲੋਅਰਾਂ ਲੱਗੀਆਂ ਪਈਆਂ, ਇਹ ਵੀ ਸੱਤ ਸੌ ਦੀਆਂ ਤਿੰਨ ਜੀ।
ਹਾਂਜੀ ਹਾਂਜੀ, ਲੇਡੀਜ਼ ਲੋਅਰ ਹੈ ਜੀ, ਦੇਖੋ ਦੇਖੋ ਜੀ, ਪੈਂਟ ਸਟਾਈਲ।
ਹਾਂ, ਲੇਡੀਜ਼ ਲੋਅਰ ਤੁਸੀਂ ਦੇਖੋ ਹਨਾ, ਇਹ ਸੱਤ ਸੌ ਰੁਪਏ ਦੀ ਤਿੰਨ। ਤਾਂ ਇਹਦੇ ਸਾਰੀਆਂ ਲੇਡੀਜ਼ ਨੇ ਇਹ।
ਹਾਂਜੀ ਹਾਂਜੀ, ਇਹ ਲੇਡੀਜ਼ ਹੈ ਜੀ।
ਆਹ ਦੇਖੋ, ਸੱਤ ਸੌ ਰੁਪਏ ਦੀਆਂ ਤਿੰਨ ਲੋਅਰਾਂ ਤੁਹਾਨੂੰ ਇਹ ਮਿਲਣੀਆਂ ਨੇ। ਤਾਂ ਸਾਰੀਆਂ ਇਹ ਲੇਡੀਜ਼ ਲੋਅਰਾਂ ਨੇ ਜਿੰਨੀਆਂ ਤੁਸੀਂ ਦੇਖ ਰਹੇ ਹੋ, ਸੱਤ ਸੌ ਰੁਪਏ ਦੀਆਂ ਤਿੰਨ।